ਹਵਾਨੇ ਦੀ ਤਿਆਰੀ ਜੇ ਗੱਲ ਕਰੀਏ ਨਾ, ਕਰਮ ਵਾਲੀ ਨੇ ਸੋਹਣੀ ਤਿਆਰ ਕੀਤੀ ਹੈ ਦੋਸਤੋ। ਪੂਰਾ ਜੋਸ਼ ਦੇ ਵਿੱਚ ਹਵਾਨਾ, ਕੋਈ ਅੱਠ ਦਿਨ ਦਸ ਦਿਨ ਇਹਨੇ ਲੈ ਵੀ ਜਾਣੇ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਬਰੀ ਵਾਲਾ ਪਿੰਡ ਦੇ ਵਿੱਚੋਂ। ਮੁਕਤਸਰ ਜ਼ਿਲ੍ਹਾ ਪੈ ਜਾਂਦਾ ਤੇ ਤਹਿਸੀਲ ਇਸ ਪਿੰਡ ਨੂੰ ਬਰੀ ਵਾਲਾ ਹੀ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੇ ਆ। ਬਹੁਤ ਸੋਹਣੇ ਜਾਨਵਰ ਆ, ਸ਼ੌਂਕ ਆ ਬਾਈ ਨੂੰ ਚੰਗੇ ਜਾਨਵਰ ਰੱਖਣ ਦਾ। ਇਹ ਪਹਿਲਾ ਸੂਆ ਗੱਭਣ ਝੋਟੀ ਆ ਦੋਸਤੋ। ਪ੍ਰੋਪਰ ਰਿਕਾਰਡ ਬਾਈ ਦਾ ਬਾਈ ਕੋਲੇ ਇਹਦਾ ਹੈਗਾ, ਜਿਹੜੇ ਬੁੱਲ ਦੀ ਆਪ ਹੈਗੀ ਹੈ ਤੇ ਜਿਹੜਾ ਅੱਗੇ ਲੱਗਿਆ ਉਹਦਾ ਵੀ ਰਿਕਾਰਡ ਹੈਗਾ। ਪ੍ਰੋਪਰ ਜਾਣਕਾਰੀ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀ?
ਠੀਕ ਹੈ।
ਠੀਕ ਆ। ਨਾਂ ਦੱਸ ਦੀ ਵੀਰ ਆਪਣਾ।
ਨਾਮ ਬਾਈ ਬਲਰਾਜ ਸਿੰਘ।
ਬਲਰਾਜ ਸਿੰਘ, ਠੀਕ ਆ। ਹੋਰ ਬਾਈ ਬਲਰਾਜ ਠੀਕ ਠਾਕ?
ਬਹੁਤ ਵਧੀਆ ਵੀਰੇ।
ਠੀਕ ਆ। ਤੇ ਬਾਈ ਬਲਰਾਜ, ਇੱਕ ਵਾਰੀ ਨਾ ਆਪਣਾ ਨੰਬਰ ਦੱਸ ਦੀ।
ਨੰਬਰ ਵੀਰੇ ਚੁਹੱਤਰ ਜ਼ੀਰੋ ਬਿਆਲੀ ਜ਼ੀਰੋ ਸਤੱਤਰ ਸਤਾਰਾਂ।
ਠੀਕ ਆ। ਠੀਕ ਆ। ਇਹ ਬਾਈ ਠੀਕ ਆ।
ਚੁਹੱਤਰ ਜ਼ੀਰੋ ਬਿਆਲੀ ਜ਼ੀਰੋ ਸਤੱਤਰ ਸਤਾਰਾਂ।
ਠੀਕ ਆ। ਇਹ ਬਾਈ ਝੋਟੀ ਆਪਣੇ ਘਰ ਦੀ ਆ?
ਘਰ ਦੀ ਝੋਟੀ ਬਾਈ।
ਠੀਕ ਆ। ਇਹ ਪਹਿਲਾ ਸੂਆ ਸੂਣਾ ਬਈ ਇਹਨੇ?
ਪਹਿਲਾ ਸੂਆ ਸੂਣਾ।
ਠੀਕ ਆ। ਕਿੰਨੇ ਦਿਨ ਲੈ ਜੂ ਬਾਈ?
ਇਹਦੇ ਬਾਈ ਆਪਣੇ ਉਨੱਤੀ ਤਰੀਕ ਨੂੰ ਦਿਨ ਪੂਰੇ ਆ।
ਠੀਕ ਆ। ਅੱਜ ਉੱਨੀ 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 ਹੋ ਗਈ, ਦਸ ਦਿਨ ਪਏ।
ਅੱਜ ਮੇਰਾ ਉੱਨੀ ਹੈ ਸ਼ਾਇਦ, ਦਸ ਦਿਨ ਪਏ ਆ। ਉਨੱਤੀ ਨੂੰ ਆਪਣੇ ਲਿਖੇ ਪਏ ਆ, ਉਨੱਤੀ ਨੂੰ, ਉਨੱਤੀ ਅਗਸਤ ਨੂੰ ਪੂਰੇ।
ਠੀਕ ਆ। ਠੀਕ ਆ। ਬਈ ਇਹ ਜੇ ਗੱਲ ਕਰ ਲਈਏ, ਕਿਹੜੇ ਬੁੱਲ ਦੀ ਧੀ ਆ?
ਇਹ ਵੀਰੇ ਨਾਗ ਬੁੱਲ ਹੈ ਕੋਈ।
ਨਾਗ ਬੁੱਲ, ਨੀਲੀ ਰਾਵੀ ਦਾ।
ਹਾਂ, ਉਹਦੀ ਆ ਨੀਲੀ ਰਾਵੀ ਦਾ ਬੁੱਲ। ਬਾਕੀ ਇਹ ਥੋੜੇ ਮਾਰਕਿੰਗ ਦੂਜੇ ਮੋਹਰਾ ਦੇ, ਹਾਂ ਹਾਂ, ਮੋਹਰਾ ਦੀ ਸੀ ਆਪਣੀ ਜਾਣੀ ਮੱਝ, ਉਹਦੇ ਥੱਲੇ ਸੀਗਾ ਪੰਦਰਾਂ ਸੋਲਾਂ ਲੀਟਰ ਤੋਂ ਦਿੰਦੀ ਸੀ ਉਹ, ਤੇ ਉਹਦਾ ਯਾਨੀ ਕਿ ਧੀ ਆਈ ਸੀ ਇਹ।
ਠੀਕ ਹੈ। ਮੁਰਾ ਦੇ ਡਾਕਟਰ ਨੇ ਏ ਆਈ ਕੀਤੀ ਸੀ। ਹਾਂ, ਠੀਕ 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 ਹੈ ਠੀਕ ਆ। ਠੀਕ ਆ।
ਤੇ ਬਾਕੀ ਇਹਦੇ ਜਿਹੜਾ ਗਾਂਹ ਸੀਮਨ ਲੱਗਿਆ ਉਹ ਬਾਈ ਹਿਸਾਰ ਦਾ ਸੀ I R ਜੇ ਬੋਲਣ ਚੰਗਾ ਬੋਲਣ, ਨੰਬਰ ਭੁੱਲ ਗਿਆ ਉਹਦਾ ਸ਼ਾਇਦ, ਮੈਂ ਜੇ ਲਿਖਿਆ ਤਾਂ ਮੈਂ ਦੱਸ ਵੀ ਦਊਂਗਾ, ਤੇ ਉਹ ਮੈਨੂੰ ਯਾਦ ਨਹੀਂ ਆ ਰਿਹਾ।
ਹਾਂ ਬਈ। ਹਾਂਜੀ ਹਾਂਜੀ। ਠੀਕ ਠੀਕ ਆ। ਠੀਕ
ਹਿਸਾਰ ਸੀ ਆਈ ਏ ਆਰ ਦਾ ਜੋ ਬੁੱਲ ਆ, ਚੰਗਾ ਰਿਕਾਰਡ ਆ ਉਹਦਾ, ਉਹਦਾ ਅੱਗੇ ਗੱਭਣ।
ਠੀਕ ਆ। ਜਾਣੀ ਕਿ ਏ ਆਈ ਕਰਵਾਈ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਹੁਣ ਬਾਈ ਤਕਰੀਬਨ ਜੇ ਗੱਲ ਕਰੀਏ, ਹੁਣ ਤਾਂ ਸਾਰੇ ਪਸ਼ੂਆਂ ਦੇ ਰਿਕਾਰਡ ਲਿਖਣ ਲੱਗ ਗਏ ਹਨਾ ਬਾਈ?
ਹਾਂਜੀ।
ਠੀਕ ਆ। ਲਓ ਵੀ ਅੱਗੇ ਨਾ ਬਾਈ ਕੋਲੇ ਸੋਹਣੇ ਜਾਨਵਰ ਆ, ਕਿਉਂਕਿ ਸ਼ੌਂਕ ਨਾਲ ਰੱਖਿਆ, ਤੇ ਅੱਗੇ ਸੀਮਨ ਜਿਹੜੇ ਲੱਗੇ ਆ ਨਾ, ਲਵਾਏ ਵੀ ਬਾਈ ਨੇ ਸਿਕਸੜ ਆ, ਤੇ ਚੰਗੇ ਰਿਕਾਰਡ ਦੇ ਜੇ ਗੱਲ ਕਰੀਏ ਸਾਂਭਣਾ ਜ਼ਰੂਰੀ ਹੁੰਦਾ, ਕਿਉਂਕਿ ਜੇ ਕੋਈ ਚੰਗਾ ਸੀਮਨ ਲਵਾਇਆ ਤੇ ਅੱਗੇ ਵੇਚਣਾ ਵੀ ਸੌਖਾ ਹੋ ਜਾਂਦਾ, ਰਿਕਾਰਡ ਆਪ ਨੂੰ ਵੀ ਰੱਖਣਾ ਜਿਹੜਾ ਸੌਖਾ ਹੋ ਜਾਂਦਾ, ਕਿਉਂਕਿ ਜਾਨਵਰ ਕਈ ਵਾਰੀ ਚੰਗਾ ਘਰੇ ਖੜਾ ਹੋਵੇ ਤਾਂ ਅਗਲਾ ਆ ਕੇ ਪੁੱਛੇ ਤਾਂ ਵੀ ਆ ਕਿਹੜੇ ਸੀਮਨ ਦਾ, ਅਗਲਾ ਫਟ ਫਟ ਦੱਸ ਦਿੰਦਾ। ਇਸੇ ਤਰ੍ਹਾਂ ਰਿਕਾਰਡ ਬਾਈਆਂ ਦਾ ਹੁਣ ਇਹਦਾ ਨਹੀਂ ਲਿਖਿਆ ਸੀ, ਤੇ ਨਹੀਂ ਤਾਂ ਹੁਣ ਰਿਕਾਰਡ ਸਾਰੇ ਲਿਖੀ ਆ। ਤੇ ਹਵਾਨੇ ਦੀ ਤਿਆਰੀ ਤੁਹਾਨੂੰ ਵਿਖਾਉਣੇ ਆ ਦੋਸਤੋ। ਪਹਿਲਾ ਸੂਆ ਬਾਈ ਹਰੀ ਬਾਹਰ ਜੌਬ ਕਰਦੇ, ਥੋੜੀ ਨਾ ਬਾਈਆਂ ਦਾ ਸੰਭਾਈ ਮਾਤਾ ਕਰਦੀ ਸੀ, ਕਈ ਵਾਰੀ ਜੋ ਹੀਟ 'ਚ ਹੁੰਦੀ ਸੀ, ਕੋਈ ਵਾਰੀ ਬੰਦਾ ਨਹੀਂ ਹੁੰਦਾ ਸੀ, ਕਈ ਵਾਰੀ ਕੋਈ ਚਾਂਸ ਨਹੀਂ ਬਣਿਆ ਜੇ ਸੀਮਨ ਲਵਾਉਣ ਦੇ, ਇਸੇ ਕਰਕੇ ਥੋੜੀ ਵੱਡੀ ਹੋ ਕੇ ਬਣੀ ਆ। ਸਿੰਗਾਂ ਸੁੰਗਾਂ ਦੀ ਕੁਆਲਿਟੀ ਜੇ ਗੱਲ ਕਰੀਏ, ਕੁੰਡਾ ਸਿੰਗ ਆ, ਮਗਰੋਂ ਹਵਾਨਾ ਵੇਖੋ ਨਾ ਦੋਸਤੋ, ਐਚ ਐਫ ਗਾਵਾਂ ਵਰਗਾ ਹਵਾਨਾ ਵੇਖ ਸਕਦੇ ਆ। ਬਹੁਤ ਸੋਹਣਾ ਹਵਾਨੇ ਦੀ ਤਿਆਰੀ ਆ ਦੋਸਤੋ। ਜੇ ਗੱਲ ਕਰੀਏ ਬਾਕੀ ਦਸ ਦਿਨ ਬਾਈਆਂ ਦਾ ਸੂਣ ਦੇ ਵਿੱਚ ਬਾਕੀ ਆ, ਦੇਖ ਸਕਦੇ ਆ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਬਾਕੀ ਜੇ ਕੋਈ ਅੱਠ ਦਸ ਦਿਨ ਲੈ ਕੇ ਜਾਂਦੀ ਹੈ ਤਾਂ ਮਾਨ ਆ ਵੀ ਹੋਰ ਵੀ ਹਵਾਨਾ ਇਹਨੇ ਸੋਹਣਾ ਤਿਆਰ ਕਰ ਜਾਣਾ। ਪੂਛ ਦੋਸਤੋ ਅੱਧੀ ਚਿੱਟੀ ਆ ਤੇ ਮੱਥੇ 'ਚ ਬਾਲਾ, ਸਿੰਗ ਬਿਲਕੁਲ ਕੁੰਡਾ, ਰਾਜੀ ਬੜੀ ਚੰਗੀ ਹੈ ਦੋਸਤੋ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ, ਲੈ ਵੀ ਇੱਕ ਵਾਰੀ ਗੇੜਾ ਕਢਵਾ ਦੀ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ, ਕਿਉਂਕਿ ਬਾਈ ਦਾ ਨਾ ਪਸ਼ੂਆਂ ਵਾਲਾ ਅਲੱਗ ਹੀ ਬਣਿਆ ਹੋਇਆ, ਕਈ ਵਾਰੀ ਪਸ਼ੂ ਬਾਹਰ ਨਹੀਂ ਕੱਢਦੇ ਤੇ ਤੁਰਨ 'ਚ ਭਾਵੇਂ ਦਿੱਕਤ ਆਵੇ ਥੋੜੀ ਘਣੀ। ਕਵਾਂ ਹਵਾਨੇ ਦੀ ਤਿਆਰੀ ਜੇ ਗੱਲ ਕਰੀਏ ਨਾ, ਕਰਮ ਵਾਲੀ ਨੇ ਸੋਹਣੀ ਤਿਆਰ ਕੀਤੀ ਹੈ ਦੋਸਤੋ, ਪੂਰਾ ਜੋਸ਼ ਦੇ ਵਿੱਚ ਹਵਾਨਾ। ਕੋਈ ਅੱਠ ਦਿਨ ਦਸ ਦਿਨ ਇਹਨੇ ਲੈ ਵੀ ਜਾਣੇ ਆ, ਉੱਪਰੋਂ ਕੋਈ ਹਜੇ ਪੋਲੀ ਨਹੀਂ ਪਈ, ਦੇਖ ਸਕਦੇ ਆ। ਲੈ ਚੱਲ ਬਾਈ ਕੋਈ,
ਰੋਕਸੀ
ਬਾਕੀ ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਵਾ ਦਿੰਨੇ ਆ। ਬਹੁਤ ਸੋਹਣਾ ਬਾਈ ਦਾ ਤਿਆਰ ਕੀਤਾ ਹੋਇਆ ਸੈਟਅਪ, ਵੀ ਬਾਹਰੋਂ ਬਾਹਰ ਹੀ ਲੱਗ ਜਾਂਦੀ ਹੈ, ਜੇ ਕਈ ਵਾਰੀ ਕੋਈ ਪਸ਼ੂ ਡੰਗਰ ਖੁੱਲ ਵੀ ਜਾਵੇ ਕੋਈ ਦਿੱਕਤ ਨਹੀਂ ਆਉਂਦੀ। ਤੇ ਰੇਟ ਇਹਦਾ ਆਪਾਂ ਤੁਹਾਨੂੰ ਪੁੱਛ ਦਿੰਨੇ ਆ, ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ ਹਵਾਨੇ ਦੀ, ਦੇਖ ਸਕਦੇ ਆ। ਥੋੜ੍ਹੀਆਂ ਜਿਹੀਆਂ ਭਲਾਂ ਜ਼ਰੂਰ ਆ, ਵੇਖਣ ਨੂੰ ਤੁਹਾਨੂੰ ਐਂ ਲੱਗੂਗਾ ਜਿਵੇਂ ਥਣ ਅਗਲਾ ਛੋਟਾ, ਪਰ ਛੋਟਾ ਨਹੀਂ, ਕਿਉਂਕਿ ਹੱਥੀ ਚਵਾਈ ਵਾਲਾ ਕਰ ਜਾਣਾ, ਕਿਉਂਕਿ ਭਲਾਂ ਦੇ ਵਿੱਚ ਹੈਗੀ ਹੈ, ਵੇਖ ਸਕਦੇ ਆ ਅਗਲੇ ਪਾਸੇ।
ਉਹ ਜੋ ਬਹਿ ਕੇ ਉੱਠਦੀ ਉਦੋਂ ਘਰ ਚਰਨੀ ਪੜਦੀ।
ਠੀਕ ਹੈ, ਲਓ ਵੀ ਇਧਰਲੀ ਸਾਈਡ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ। ਬਾਈ ਜੀ ਇਹਦਾ ਪਹਿਲੇ ਸੂਏ ਦਾ ਕੀ ਅਨੁਮਾਨ ਕਰੋ, ਕਿੰਨਾ ਕੁ ਦੁੱਧ ਪਾ ਸਕਦੀ ਹੈ?
ਅਨੁਮਾਨ ਤਾਂ ਬਾਈ ਵੈਸੇ ਜ਼ਿਆਦਾ ਚੌਦਾਂ ਪੰਦਰਾਂ ਲੀਟਰ ਤਾਂ ਆਰਾਮ ਨਾਲ ਦੇਣਾ ਚਾਹੀਦਾ, ਜਿਹੜੇ ਹਿਸਾਬ ਨਾਲ ਇਹਦੀ ਮਾਂ ਦਾ ਰਿਕਾਰਡ ਸੀਗਾ ਪੰਦਰਾਂ ਸੋਲਾਂ ਲੀਟਰ।
ਠੀਕ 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 ਹੈ
ਬਾਕੀ ਇਹਦੀ ਭੈਣ ਖੜੀ ਪਰਲੇ ਪਾਸੇ, ਉਹਦਾ ਵੀ ਚੌਦਾਂ ਪੰਦਰਾਂ ਲੀਟਰ ਦੁੱਧ ਹੈਗਾ ਆਮ ਸਮਾਈ ਦੇ ਉੱਤੇ।
ਠੀਕ ਹੈ ਠੀਕ ਹੈ ਠੀਕ।
ਇਹ ਨਹੀਂ ਵੀ ਆਪਾਂ ਬਾਹਲਾ ਕੁਛ ਪਾਉਣੇ ਆ, ਜਿਹੜਾ ਆਮ ਦਾਣਾ ਘਰਾਂ ਦਾ, ਜਿਵੇਂ ਮੰਨ ਲਓ ਕਣਕ ਦਾ ਦਾਣਾ ਜਾਂ ਮਾੜਾ ਮੋਟਾ ਮੱਕੀ ਮੁੱਕੀ ਪਾ ਦਈਦੀ ਹੈ।
ਫੀਡ ਫੂਡ ਨਹੀਂ ਪਾਉਂਦੇ ਆ, ਘਰ ਦਾ ਦਾਣਾ। ਠੀਕ ਠੀਕ
ਬਾਹਲਾ ਨਹੀਂ ਆਪਾਂ ਡੇਅਰੀ ਡੂਰੀ ਵਾਲਾ ਕਦੇ ਬਾਹਲਾ ਨਹੀਂ ਪਾਇਆ।
ਠੀਕ। ਲਓ ਬਈ ਬਾਈਆਂ ਦਾ ਚੌਦਾਂ ਲੀਟਰ ਦਾ ਅਨੁਮਾਨ ਹੈਗਾ, ਜਿਹੜੇ ਹਿਸਾਬ ਨਾਲ ਮਦਰ ਰਿਕਾਰਡ ਸੋਲਾਂ ਸਤਾਰਾਂ ਦਾ ਸੀਗਾ।
ਉਹਨਾਂ ਦਾ ਵੱਧ ਵੀ ਦੇ ਜੇ ਅਗਲੀ ਸੇਵਾ।
ਆ ਮੋਹਰਾ ਝੋਟੀ ਖੜੀ ਹੈ ਦੋਸਤੋ, ਇਹ ਬਾਈਆਂ ਦਾ ਚੌਦਾਂ ਲੀਟਰ ਆਪਣੇ ਕੋਲੇ ਦੁੱਧ ਤੇ ਚੱਲ ਰਹੀ ਆ, ਕਿਉਂਕਿ ਸੋਹਣਾ ਢਾਂਚਾ ਦੋਸਤੋ, ਕਿਉਂਕਿ ਮੋਹਰਾ ਝੋਟੀ ਦੇ ਨੀਲੀ ਰਾਵੀ ਦਾ ਕਿਸੇ ਵੀਰ ਨੇ ਸੀਮਨ ਲਾਤਾ ਸੀ ਜੋ ਏ ਆਈ ਕੀਤੀ, ਇਸੇ ਕਰਕੇ ਇਹ ਮੱਥੇ 'ਚ ਵੀ ਬੱਲ ਆ ਗਿਆ ਤੇ ਪੂਛ ਵੀ ਅੱਧੋ ਚਿੱਟੀ ਆ, ਹਵਾਨੇ ਤੇ ਵੀ ਥੋੜਾ ਜਿਹਾ ਡੱਬ ਹੈਗਾ।
ਇਹ ਡਰਾਈ ਆ ਹੁਣ ਸੂਣਾ।
ਤੇ ਹੁਣ ਬਾਈਆਂ ਦਾ ਪੂਰਾ ਖਿਆਲ ਰੱਖਿਆ, ਕਿਉਂਕਿ ਤਕਰੀਬਨ ਚੰਗੇ ਪਸ਼ੂ ਰੱਖਣ ਦਾ ਸ਼ੌਂਕ ਆ ਬਾਈ ਨੂੰ। ਤੇ ਬਾਈ ਰੇਟ ਕੀ ਕਰ ਦਿਆਂਗੇ ਇਹਦਾ?
ਰੇਟ ਯਾਰ ਜੇ ਕਿਸੇ ਨੇ ਘਰੇ ਰੱਖਣ ਵਾਲੇ ਲੈਣੀ ਤਾਂ ਕਰ ਦਿਆਂਗੇ ਮਾਨਤਾਨ, ਕੋਈ ਨਹੀਂ।
ਠੀਕ ਹੈ,
ਵੈਸੇ ਡਿਮਾਂਡ ਦੋ ਲੱਖ ਦਸ ਹਜ਼ਾਰ ਹੈ, ਬਾਕੀ ਕੋਈ ਘਰੇ ਰੱਖਣ ਵਾਲਾ ਵੀਰ ਆਵੇ ਤਾਂ ਕੋਈ ਚੱਕਰ ਨਹੀਂ, ਕਰ ਲਾਂਗੇ ਮਾਨ, ਠੀਕ ਹੈ।
ਦੋ ਲੱਖ ਦਸ ਹਜ਼ਾਰ। ਠੀਕ। ਲਓ ਬਈ, ਬਾਈਆਂ ਦਾ ਜੇ ਕਿਸੇ ਵੀਰ ਨੇ ਘਰੇ ਰੱਖਣ ਨੂੰ ਲੈਣੀ ਨਾ, ਝੋਟੀ ਸੋਹਣੀ ਆ ਦੋਸਤੋ, ਐਡੀ ਕੋਈ ਗੱਲ ਨਹੀਂ, ਮਾਨ ਤਾਨ ਕਰਦੇ।
ਇਹਨੂੰ ਖੁਰਾਕ ਪੂਰੀ ਪਾਈ ਵੀ ਹੈ, ਤੇਲ ਤੂਲ ਪੂਰਾ ਦਿੱਤਾ ਹੋਇਆ।
ਠੀਕ ਆ, ਬਾਈਆਂ ਦਾ ਤੇਲ ਤੂਲ ਪੂਰਾ ਦਿੱਤਾ ਹੋਇਆ। ਆਫ ਕੈਮਰਾ ਗੱਲ ਕਰ ਰਿਹਾ ਸੀ, ਪੰਦਰਾਂ ਲੀਟਰ ਦੇ ਲਗਭਗ ਬਾਈਆਂ ਦਾ ਤੇਲ ਦਿੱਤਾ, ਕਿਉਂਕਿ ਸੰਭਾਈ ਸੰਭੂਈ ਬਾਈ ਦੀ ਨਾ ਚੰਗੀ ਆ, ਕਿਉਂਕਿ ਪਹਿਲੇ ਸੂਏ ਸੂਣਾ, ਵੱਡੀ ਹੋ ਕੇ ਥੋੜ੍ਹੀ ਬਣੀ ਆ। ਬਾਈ ਹਰੀ ਬਾਹਰ ਜੌਬ ਕਰਦੇ ਸੀ, ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਤੇ ਕਈ ਵਾਰੀ ਹੀਟ ਦਾ ਪ੍ਰੋਪਰ ਨਹੀਂ ਚੱਕਰ ਰਲਿਆ, ਕੋਈ ਬੰਦਾ ਨਹੀਂ ਮਿਲਦਾ ਸੀ ਜਾਂ ਕਈ ਵਾਰੀ ਕੋਈ ਚਾਂਸ ਨਹੀਂ ਬਣਿਆ, ਤੇ ਇਸੇ ਕਰਕੇ ਦੋ ਲੱਖ ਦਸ ਹਜ਼ਾਰ ਰੁਪਏ ਰੇਟ ਆ। ਮੌਕੇ ਤੇ ਮਾਨਤਾਨ ਹੋ ਜੂ, ਕੋਈ ਵੀ ਰੇਟ ਫਿਕਸ ਨਹੀਂ ਹੁੰਦਾਗਾ, ਕਿਉਂਕਿ ਚੰਗੀ ਚੀਜ਼ ਦਾ ਮੁੱਲ ਚੰਗਾ ਹੀ ਹੋਣਾ, ਤੁਹਾਨੂੰ ਵੀ ਪਤਾ, ਕਿਉਂਕਿ ਚੀਜ਼ ਚੰਗੀ ਆ, ਰਾਜੀ ਪਲੀ ਚੰਗੀ ਆ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।